ਬਿਲਕੁਲ ਤੁਹਾਨੂੰ ਮਾਮਲਾ ਦੱਸ ਦਈਏ ਕਿ ਚੁੰਗੀ ਤੇ ਘਾਹ ਮੰਡੀ ਚੁੰਗੀ ਤੇ ਜਿਹੜਾ ਹਾਤਾ ਹੈ, ਹਾਤੇ ਵਾਲੇ ਸ਼ਰਾਬ ਪਿਆ ਰਹੇ ਨੇ।
ਦੇਖੋ
ਤਾਂ ਦੇਖੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਪਾਸੋਂ ਹਾਤੇ ਤੋਂ ਸ਼ਰਾਬ ਲੈ ਕੇ ਠੇਕੇ ਤੋਂ ਨਾਲ ਹੀ ਵਾਟਰ ਕੂਲਰ ਤੋਂ ਬਣਾ ਕੇ ਤਾਂ ਪੀਜਿਆ ਜਾ ਰਿਹਾ।
ਨਾਲ ਹੀ ਦੇਖੋ
ਤਾਂ ਦੇਖੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ।
ਵੱਡੀਆਂ ਤਸਵੀਰਾਂ ਨੇ jalandhar ਤੋਂ
ਤਾਂ ਦੇਖੋ ਡੱਬੇ ਦੇ ਅੰਦਰ ਭੁਜੀਏ ਵੀ ਪਏ ਨੇ, ਦੇਖੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ।
ਇਹ ਕੰਮ ਚੱਲ ਰਿਹਾ ਹੈ, ਸਹੀ ਹੈ ਜਾਂ ਨਹੀਂ ਹੈ, ਆਪਣੀ ਰਾਏ ਜ਼ਰੂਰ ਦਿਓ। ਹੁਣ ਤੱਕ ਬਣੇ ਰਹਿਣ ਲਈ ਪਬਲਿਕ ਅਪਡੇਟ ਟੀਵੀ ਨਾਲ ਆਪ ਸਭ ਦਾ।
ਸਾਨੂੰ ਘੱਟੋ ਘੱਟ ਮਹੀਨਾ, ਇੱਕ ਮਹੀਨਾ ਹੋ ਚੱਲਾ ਘੱਟੋ ਘੱਟ, ਮਹੀਨੇ ਤੋਂ ਉੱਪਰ ਹੋ ਗਿਆ।
ਤੁਹਾਨੂੰ ਹਾਤਾ ਚਲਾਉਂਦੇ ਕਿੰਨੀ ਦੇਰ?
ਮੈਂ ਨਹੀਂ ਚਲਾਉਂਦਾ, ਮੇਰੇ ਫਾਦਰ ਨਾਲ ਬੈਠੇ, ਉਹਨਾਂ ਦੀ ਵਾਈਡ ਕਰੋ, ਉਹਨਾਂ ਨੂੰ ਪ੍ਰੋਪਰਲੀ ਸਾਰੀ ਗੱਲ ਪਤਾ।
ਲੋ ਤਾਂ ਬਿਲਕੁਲ ਤਸਵੀਰਾਂ ਜਾਣ ਗੱਲ ਹਾਤਾ ਬਿਲਕੁਲ ਖਾਲੀ ਪਿਆ। ਦੇਖੋ ਪ੍ਰਧਾਨ ਜੀ, ਹਾਤਾ ਖਾਲੀ ਪਿਆ, ਬਾਹਰੋਂ ਸ਼ਰਾਬ ਪੀ ਜਾਂਦੇ।
ਭਾਜੀ ਕੀ ਕਰੀਏ ਵੇ, ਹੱਥੇ ਬਾਹਰ ਜਿਹੜੇ ਲੋਕੀ ਆਉਂਦੇ ਆ, ਬਾਹਰੋਂ ਪੀ ਜਾਂਦੇ, ਬਾਹਰ ਹੀ ਪਾਣੀ ਮਿਲੇ, ਬਾਹਰ ਹੀ ਭੁਜੀਆ ਮਿਲੀ ਜਾਂਦਾ। ਅਗਲੇ ਪੈਸੇ ਸਾਡੇ ਕੋਲ ਨਹੀਂ ਦੇਣੇ ਜੇ ਫ੍ਰੀ ਪੰਗਾ ਵਾਲਾ ਕੰਮ। ਅਗਲੇ ਬਾਹਰ ਖੜੇ ਹੋ ਕੇ ਪੀਂਦੇ ਆ, ਗਲਾਸ ਮਿਲ ਜਾਂਦਾ, ਭੁਜੀਆ ਮਿਲ ਜਾਂਦਾ, ਠੰਡਾ ਪਾਣੀ ਦੇਈ ਜਾਂਦੇ ਆ ਤੇ ਹੱਥੇ ਕਿੰਨੇ ਆਉਣਾ?
ਮਤਲਬ ਜਿਹੜਾ 10 15 20 ਵਾਲਾ 30 ਵਾਲਾ ਗਾਹਕ ਆ, ਉਹ ਵੀ ਖੋ ਲਿਆ, ਉਹ ਵੀ ਖੋ ਲਿਆ।
ਹਾਂ, ਖਤਮ ਹੋ ਗਿਆ ਜੀ। ਪੁਲਿਸ ਪ੍ਰਸ਼ਾਸਨ ਬੈਠੇ ਕਿਸ਼ਤ ਭਾਜੀ ਕਿੱਥੋਂ ਨਿਕਲਣੀ, ਅੰਦਰ ਹੀ ਨਹੀਂ ਕੌਣ ਡਿਆ, ਵਿਹਲੇ ਬੈਠੇ ਆ ਤੁਹਾਡੇ ਸਾਹਮਣੇ ਅਸੀਂ।
ਤੇ ਕਿਸ਼ਤ ਕਿੱਦਾਂ ਨਿਕਲਦੀ ਪਈ ਹੈ?
ਤੇ ਕਦੋਂ ਤੋਂ ਪਿਲਾ ਰਹੇ ਆ ਬਾਹਰ ਹੀ ਸ਼ਰਾਬ?
ਇਹ ਹੋ ਗਿਆ 20 ਕੁ ਦਿਨ ਹੋ ਗਏ ਵੀ।
ਤੁਸੀਂ ਕਦੋਂ ਤੋਂ ਹਾਤਾ ਚਲਾ ਰਹੇ ਹੋ?
ਮੈਂ ਤਾਂ ਇੱਥੇ ਹੋ ਗਏ ਆ 15-20 ਸਾਲ।
ਤੇ ਇਸ ਦੇ ਰਿਲੇਟਡ
ਪਹਿਲੋਂ ਕੋਈ ਮਾਲਕਾਂ ਨੇ ਇਦਾਂ ਨਹੀਂ
ਇਸ ਦੇ ਰਿਲੇਟਡ ਕੋਈ ਕੰਪਲੇਂਟ ਵਗੈਰਾ ਕੀਤੀ ਗਈ ਤੁਹਾਡੇ ਵੱਲੋਂ ਸਰ?
ਅਸੀਂ ਮਾਲਕਾਂ ਨੂੰ ਬਥੇਰਾ ਗਿਆ ਜੀ, ਉਹ ਕਹਿੰਦੇ ਅਸੀਂ ਇਦਾਂ ਹੀ ਕਰਨਾ ਜੀ, ਤੁਹਾਡੀ ਮਰਜ਼ੀ ਆ ਜੀ ਕਹਿੰਦੇ। ਮੈਂ ਕਿਹਾ ਪੁਲਿਸ ਅੱਗੇ ਉਹਨਾਂ ਮਾਲਕਾਂ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਜੀ ਪੁਲਿਸ ਪ੍ਰਸ਼ਾਸਨ। ਮੈਂ ਕਿਹਾ ਪੁਲਿਸ ਨੇ ਤਾਂ ਰੇਹੜੀਆਂ ਤੇ ਬੰਦ ਕੀਤੀ ਸ਼ਰਾਬ, ਪਿਲਾਉਂਦਾ ਹੀ ਕੋਈ ਨਹੀਂ ਉਹ।
ਜੀ।
ਰੇਹੜੀਆਂ ਦੇ ਫੜਦੇ ਆ ਪੁਲਿਸ ਵਾਲੇ। ਅੱਜ ਕੱਲ੍ਹ ਵੀ ਮੈਂ ਖਬਰ ਤੁਹਾਡੀ ਇੱਕ ਸੁਣੀ ਆ ਤੇ ਕਮਿਸ਼ਨਰ ਨੇ ਐਲਾਨ ਕੀਤਾ ਬਾਹਰ ਗੱਡੀ 'ਚ ਪੀਂਦਾ ਕੋਈ, ਬਾਹਰ ਰੇਹੜੀ ਤੇ ਖੜਾ ਉੱਤੇ ਤੇ ਫੜੋ ਤੇ ਪਰਚਾ ਪਾਓ। ਇੱਥੇ ਸ਼ਰੇਆਮ ਸ਼ਰਾਬ ਪੀ ਰਹੇ, ਇੰਨਾ ਰਸ਼ ਪਿਆ ਹੁੰਦਾ ਇੱਥੇ, ਪੁਲਿਸ ਪ੍ਰਸ਼ਾਸਨ ਕੋਈ ਕਿਸੇ ਨਹੀਂ ਫੜਦੇ ਹੈਗਾ।
ਕਿ ਕੋਈ ਵੀ ਕਾਨੂੰਨ ਦੀ ਪਾਲਣਾ ਨਹੀਂ ਹੋ ਰਹੀ।
ਹਾਂਜੀ ਹਾਂਜੀ, ਕੁਛ ਨਹੀਂ ਕਰਦੇ ਪਏ ਅਸੀਂ ਕੋਈ ਬੋਲੀ ਦਾ ਨਹੀਂ ਕਹੀਦਾ ਭਰਾ, ਵਿਹਲੇ ਬੈਠੇ ਕੋਈ ਆਊਗਾ ਰੱਬ ਦੇ ਆਗੇ ਠੀਕ ਆ, ਇਹਦੇ ਵਿਹਲੇ ਬੈਠੇ ਹੀ ਹੈ।
ਸਰ ਕੀ ਨਾਮ ਕੀ ਹੈ ਜੀ ਆਪਣਾ?
ਮੇਰਾ ਸੁੰਦਰ ਕੁਮਾਰ ਜੀ।
ਜਿਹੜਾ ਕਿੱਥੇ ਹੱਥ ਹੈਗਾ
ਇਹ ਘਾਂਬੜੀ ਚੌਂਕ ਜੀ।
ਤੇ ਕਿੰਨੇ ਸਾਲ ਤੋਂ ਇੱਥੇ ਹਾਤਾ ਚੱਲ ਰਿਹਾ
ਇਹ ਮੈਨੂੰ ਇੱਥੇ ਹੋ ਗਿਆ 15 ਕੁ ਸਾਲ ਤੋਂ।
15 ਸਾਲ। ਤਾਂ ਬਿਲਕੁਲ ਤਸਵੀਰਾਂ ਤੁਹਾਨੂੰ
ਪਹਿਲੇ ਕਿਸੇ ਮਾਲਕਾਂ ਨੇ ਇਹ ਕੰਮ ਨਹੀਂ ਕੀਤਾ, ਪਹਿਲੀ ਵਾਰ ਇਹ ਕੰਮ ਹੋਇਆ ਆ।
ਮੈਂ ਕਿ ਤਸੱਬ ਹੋ ਰਹੀ ਹੈ ਇੱਕ ਹਿਸਾਬ ਦੀ।
ਹਾਂਜੀ, ਧੱਕਾ ਕਰਦੇ ਪਏ ਜੀ, ਬਿਲਕੁਲ ਧੱਕਾ ਹੋ ਰਿਹਾ ਜੀ।
ਕੀ ਮੰਗ ਕੀ ਮੰਗਦੇ ਪ੍ਰਸ਼ਾਸਨ ਤੋਂ ਤੁਸੀਂ?
ਭਾਈ ਪ੍ਰਸ਼ਾਸਨ ਵੈਸੇ ਇਹੀ ਕਹਿੰਦੇ ਵੀ ਜਿੱਦਾਂ ਅੱਗੇ ਠੇਕੇ ਦੇ ਬਾਹਰ ਨਹੀਂ ਸ਼ਰਾਬ ਪਿਲਾਈ ਜਾਂਦੀ, ਨਹੀਂ ਪਿਲਾਈ ਜਾਣੀ ਚਾਹੀਦੀ ਹੈ।
ਜੀ।
ਹਾਂਜੀ।
ਇਹ ਤਾਂ ਬਾਹਰ ਸ਼ਰੇਆਮ ਹੀ ਪਿਆ ਰਹੇ ਆ।
ਦੇਖੋ ਹਾਂਜੀ, ਇਹ ਸ਼ਰੇਆਮ ਪਿਲਾ ਰਹੇ, ਅਸੀਂ ਤਾਂ ਕਹਿਣਾ ਹੀ ਛੱਡਦੇ ਇਸ ਕਰਕੇ।
ਨਹੀਂ, ਪਹਿਲਾਂ ਤੁਸੀਂ ਰੋਕਿਆ ਕਦੇ ਇਹਨਾਂ ਨੂੰ?
ਅਸੀਂ ਤਾਂ ਮਾਲਕਾਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਜੀ ਇਦਾਂ ਹੀ ਚੱਲਣਾ ਕੰਮ, ਸਾਨੂੰ ਜੀ ਘਾਟਾ ਪੈਂਦਾ। ਮੈਂ ਕਿਹਾ ਭਰਾਵਾ ਤੁਹਾਡੀ ਮਰਜ਼ੀ ਹੈ, ਅਸੀਂ ਕੀ ਕਰ ਸਕਦੇ ਹਾਂ ਫਿਰ। ਇਹ ਤਾਂ ਤੁਸੀਂ ਆਏ ਆ, ਦੇਖਿਆ ਬਾਹਰ ਪੀਂਦੇ ਆ ਸ਼ਰੇਆਮ, ਤਾਂ ਫਿਰ ਤੁਸੀਂ ਗੱਲ ਜਿਹੜੀ ਹੈ। ਅਸੀਂ ਤਾਂ ਬਹਿ ਗਏ ਚੁੱਪ ਕਰਕੇ, ਮੈਂ ਕਿਹਾ ਜੋ ਕਰਮ ਦਾ ਉਹ ਮਿਲ ਜਾਊਗਾ ਭਰਾ।
ਠੀਕ ਹੈ ਜੀ। ਮੈਂ ਦੱਸ ਦਈਏ ਕਿ ਜਿਹੜੇ ਠੇਕੇ ਦੇ ਬਾਹਰ ਜਿਹੜੀ ਸ਼ਰੇਆਮ
ਠੇਕੇ ਦੇ ਬਾਹਰ ਸ਼ਰੇਆਮ ਜਿਹੜੀ ਹੈ ਸ਼ਰਾਬ ਪਿਆਈ ਜਾ ਰਹੀ ਹੈ, ਤਾਂ ਉਸ ਨੂੰ ਲੈ ਕੇ ਜਿਹੜਾ ਹਾਤੇ ਵੱਲੋਂ ਵਿਰੋਧ ਕੀਤਾ ਗਿਆ। ਹਾਤਾ ਬਿਲਕੁਲ ਖਾਲੀ ਪਿਆ ਹੈ, ਅੰਦਰੋਂ ਸ਼ਰਾਬ ਲੈਂਦੇ ਨੇ, ਨਾਲ ਹੀ ਪਾਣੀ ਭਰ ਕੇ ਨਾਲ ਹੀ ਜਿਹੜਾ ਪੀ ਕੇ ਬਾਹਰ ਹੋ ਜਾਂਦੇ ਨੇ। ਤੇ ਦੇਖੋ ਤਸਵੀਰਾਂ ਤੁਹਾਨੂੰ ਇਸ ਸਮੇਂ ਦੀਆਂ ਤੁਹਾਨੂੰ ਦਿਖਾ ਰਿਹਾ। ਤਾਂ ਵਾਟਰ।